ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ ਬਾਈ, ਹਨਾ। ਤੇ ਟਾਈਮ ਹੋ ਗਿਆ ਬਾਈ ਜਿਹੜਾ 6:54। ਅੱਜ ਬਾਈ ਗਾਹਕ ਜਿਹੜਾ ਮੰਡੀ ਦੇ ਵਿੱਚ ਘੱਟ ਪਹੁੰਚਿਆ, ਕਿਰਪਾ ਕਰਕੇ ਜਿਹੜੇ ਸ਼ਹਿਰ ਦੇ ਵੀਰ ਭਰਾ ਦੇਖਦੇ ਆ ਤੇ ਉਹ ਜਲਦੀ ਤੋਂ ਜਲਦੀ ਪਹੁੰਚਣ, ਕਿਉਂਕਿ ਅੱਜ 7-8 ਮਿੰਟ ਦਾ ਲੇਟ ਕਰਾਂਗੇ ਬੋਲੀ, ਕਿਉਂਕਿ ਅੱਜ ਪਹਿਲਾਂ ਕਈ ਬੰਦਿਆਂ ਨੂੰ ਲੱਗਿਆ ਵੀ ਜਿਵੇਂ ਹੜਤਾਲ ਹੁੰਦੀ ਹੈ, ਪਰ ਪਤਾ ਨਹੀਂ ਅੱਜ ਗਾਹਕ ਪਹੁੰਚਿਆ ਨਹੀਂ ਬਾਈ। ਐਸੇ ਕਰਕੇ ਜਿਹੜੇ ਵੀਰ ਭਰਾ ਸ਼ਹਿਰ ਦੇ ਨੇੜੇ ਤੇੜੇ ਆਪਣੀ ਵੀਡੀਓ ਵੇਖਦੇ, ਜਲਦੀ ਤੋਂ ਜਲਦੀ ਪਹੁੰਚੋ, ਹਨਾ। ਤੇ ਬੋਲੀ ਵੈਸੇ ਮੇਰੇ ਹਿਸਾਬ ਨਾਲ ਪੁੱਛਦੇ ਕੇਵਲ ਦਾ ਵੀ ਅੱਜ 5-7 ਮਿੰਟ ਰੁਕ ਕੇ ਕਰਨੀ ਹੈ, ਕਿਉਂਕਿ ਗਾਹਕ ਯਾਰ ਘੱਟ ਅੱਜ। ਤੇ ਨਗ ਖੜੇ ਆ 1, 2, 3, 4, 5, 6, 7, 5 ਮਿੰਟ ਰੁਕ ਕੇ ਕਰਨੀ ਕੇਵਲ ਅੱਜ ਫਿਰ, ਹਨਾ? ਸਹੀ ਆ। ਲੈ ਵੀ ਬੋਲੀ ਅੱਜ ਜਿਹੜੀ 5-7 ਮਿੰਟ ਰੁਕ ਕੇ ਕਰਨੀ ਆ, ਕਿਉਂਕਿ ਕਈ ਬੰਦਿਆਂ ਨੂੰ ਆਏਂ ਸੀਗਾ ਯਾਰ ਵੀ ਅੱਜ ਖਣੀ ਹੜਤਾਲ ਆ ਤੇ ਉਹਦੇ ਕਰਕੇ ਬੋਲੀ ਪਤਾ ਨਹੀਂ ਹੋਣੀ ਆ ਖਣੀ ਨਹੀਂ ਹੋਣੀ ਆ, ਤੇ ਉਹਦੇ ਕਰਕੇ ਤਾਂ ਕਰਕੇ ਯਾਰ ਵੀ ਅੱਜ ਗਾਹਕ ਜਿਹੜਾ ਪਹੁੰਚਿਆ ਨਹੀਂ ਇੱਥੇ ਆਪਣਾ ਮੰਡੀ ਦੇ ਵਿੱਚ। ਪਰ ਤੁਹਾਨੂੰ ਦੱਸ ਦਿੰਦੇ ਆ ਵੀ ਅੱਜ ਜਿਹੜੀ ਬੋਲੀ ਹੋਣੀ ਹੋਣੀ ਆ। ਤੇ ਬੋਲੀ ਕਿਉਂਕਿ ਤੂੜੀ ਦੀ ਤਾਂ ਬਾਈ ਰੁਕਦੀ ਨਹੀਂ, ਇਹ ਤਾਂ ਯਾਰ ਡੇਲੀ ਹੁੰਦੀ ਹੁੰਦੀ ਆ ਨਾ। ਸੋ ਮੇਰਾ ਵੀਰ ਭਰਾ ਜਿਹੜੇ ਵੀ ਦੇਖਦੇ ਆ ਜੀ, ਜਿਨ੍ਹਾਂ ਦੇ ਮਨ 'ਚ ਸਵਾਲ ਸੀਗੇ ਵੀ ਅੱਜ ਪਤਾ ਨਹੀਂ ਬੋਲੀ ਹੋਣੀ ਆ ਕਿ ਨਹੀਂ, ਕਿਉਂਕਿ ਕੇਵਲ ਨੂੰ ਵੀ ਫੋਨ ਆਈ ਜਾਂਦੇ ਸੀ। ਸੋ ਬੋਲੀ ਬਾਈ ਹੋਣੀ ਆ, ਹਲੇ 10 ਮਿੰਟ ਪਏ ਆ ਬੋਲੀ ਸਟਾਰਟ ਹੋਣ ਦੇ ਵਿੱਚ। ਘੱਟੋ ਘੱਟ ਅੱਜ 7:10 ਕੁ ਮਿੰਟ ਤੇ ਮੇਰੇ ਹਿਸਾਬ ਨਾਲ 7:05 ਤੇ 10 ਤੇ ਬੋਲੀ ਸਟਾਰਟ ਕਰਾਂਗੇ। ਸੋ ਮੇਰਾ ਵੀਰ ਭਰਾ ਜਿਹਨੇ ਵੀ ਜੁੜਦੇ ਆ ਸ਼ਹਿਰ ਦੇ ਨੇੜੇ ਤੇੜੇ, ਸ਼ੇਅਰ ਕਰ ਦਿਓ ਜੇ ਵੀਡੀਓ ਸਾਰਿਆਂ ਨੂੰ, ਤਾਂ ਕਿ ਗਾਹਕ ਇੱਥੇ ਪਹੁੰਚ ਜਾਵੇ ਬਾਈ, ਤੂੜੀ ਸਾਰਿਆਂ ਦੀ ਜਿਹੜੀ ਵਧੀਆ ਰੇਟ ਤੇ ਵਿਕ ਜਾਵੇ। ਜਤਿੰਦਰ ਸਿੰਘ ਬਾਈ ਕੀ ਹਾਲ ਚਾਲ ਆ? ਬੂਟਾ ਸਿੰਘ ਕੁਲਾਣਾ, ਅੰਗਰੇਜ਼ ਔਲਖ ਕੀ ਹਾਲ ਚਾਲ ਆ? ਜੰਟਾ USA ਤੋਂ live ਭਰਾ ਕੀ ਹਾਲ ਚਾਲ ਹੈ ਜੀ? ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਭਰਾ, ਗੁੱਡ ਮਾਰਨਿੰਗ। ਸਾਡੇ ਵੱਲੋਂ ਤੁਹਾਨੂੰ ਗੁੱਡ ਨਾਈਟ ਬਾਈ, ਕਿਉਂਕਿ ਤੁਹਾਡੇ ਕੋਲੇ ਰਾਤ ਦੇ ਵੱਜ ਗਏ ਹੋਣਗੇ ਹਨਾ, ਮੈਨੂੰ ਲੱਗਦਾ 8, 9, 10 ਵੱਜ ਗਏ ਹੋਣਗੇ, ਤੇ ਤੁਹਾਡੇ ਵੱਲੋਂ ਸਾਨੂੰ ਗੁੱਡ ਮਾਰਨਿੰਗ ਬਾਈ। ਹਰਜੀਤ ਮਾਵੀ ਬਾਈ ਕੀ ਹਾਲ ਚਾਲ ਆ ਭਰਾ, ਹੋ ਠੀਕ ਠਾਕ ਹੈ ਜੀ? ਤੇ ਆ ਜਾਓ ਬਾਈ, ਪਹੁੰਚੋ ਜਲਦੀ ਤੋਂ ਜਲਦੀ, ਕਿਉਂਕਿ ਨਗ ਹਾਲੇ ਖੜੇ ਆ ਬਾਈ 1, 2, 3, 3, 6, 7, 8, 8 9 ਨਗ ਹੈਗੇ ਆ ਬਾਈ ਤੂੜੀ ਦੇ ਸਾਹਮਣੇ। ਤੇ ਆ ਲੱਕੜਾਂ ਵਾਲੇ ਨਾ ਗਿਣ ਵਿੱਚ, ਇਹਦਾ ਅੱਡਾ ਬਾਈ, ਇਹਨਾਂ ਨੇ ਵਿੱਚ ਲਾ ਤੀਆਂ ਯਾਰ ਟਰਾਲੀਆਂ ਥੋੜ੍ਹੀਆਂ ਕਰਕੇ, ਅੱਗੇ ਉੱਥੋਂ ਤੱਕ ਲੱਗ ਜਾਂਦੀਆਂ ਵਧੀਆ ਵਿੱਚ ਰੌੜ ਕੇ। ਹੁਣ ਜਿੰਨਾ ਚਿਰ ਮੰਡੀ ਪਰਲੀ ਖਾਲੀ ਨਹੀਂ ਹੁੰਦੀ, ਓਨਾ ਚਿਰ ਇੱਧਰ ਹੀ ਲੱਗਿਆ ਕਰੂ ਇਹਨਾਂ ਦੀ ਵੀ ਬੋਲੀ। ਟਾਈਮ ਹੋ ਗਿਆ ਬਾਈ 6:56, ਤੁਹਾਨੂੰ ਦੱਸ ਦਿੰਦੇ ਹਾਂ ਤਰੀਕ ਜਿਹੜੀ ਅੱਜ 29 ਅਪ੍ਰੈਲ 2025। ਸੋ ਜਲਦੀ ਤੋਂ ਜਲਦੀ ਵੀਰ ਭਰਾ ਪਹੁੰਚੋ ਜੀ, ਵੀਡੀਓ ਸ਼ੇਅਰ ਕਰ ਦਿਓ ਜੇ ਜਲਦੀ ਜਲਦੀ। ਤੇ ਸਬਜ਼ੀ ਦੇ ਰੇਟ ਗਿਣਾਉਣੇ ਰਹਿੰਦੇ, ਸਬਜ਼ੀ ਦੀ ਮੰਡੀ ਦੀ ਵੀਡੀਓ ਵੀਰੋ ਆ ਜਾਊਗੀ ਅੱਜ। ਤੇ ਰੇਟ ਬਾਈ ਉਹੀ ਚੱਲੀ ਜਾਂਦੇ। ਕੱਲ ਥੋੜੀ ਅਪਲੋਡ ਨਹੀਂ ਯਾਰ ਕੀਤੀ ਗਈ ਸਬਜ਼ੀ ਦੀ ਮੰਡੀ ਦੀ ਵੀਡੀਓ, ਤੁਹਾਨੂੰ ਦੱਸ ਦਿੰਦੇ ਕੱਲ ਥੋੜਾ ਕੰਮ ਉਹ ਜਿਹਾ ਪੈ ਗਿਆ ਨਾ। ਕੱਲ ਪਿੰਡ ਵਾਲੇ ਕੈਮਰੇ ਠੀਕ ਕਰਾਈ ਜਾਂਦੇ ਸੀ, ਸੁਦਿਆ ਆ ਗਿਆ ਸੀ ਬੰਦਾ ਯਾਰ, ਪਰ ਰਾਤ ਨੂੰ ਵਿਹਲੇ ਹੋਏ ਬਾਈ 8-9 ਵਜੇ, ਤਾਂ ਕਰਕੇ ਕੱਲ ਯਾਰ ਵੀਡੀਓ ਬਣੀ ਨਹੀਂ। ਅੱਜ ਬਾਈ ਸਬਜ਼ੀ ਮੰਡੀ ਦੀ ਵੀਡੀਓ ਜਿਹੜੀ ਅਪਲੋਡ ਕਰਾਂਗੇ ਜੀ ਹਨਾ, ਤੇ ਵੇਖ ਲਿਓ ਜੇ ਤਾਜੇ ਤਾਜੇ ਰੇਟ ਜਿਹੜੇ। ਦੀ ਖਬਰ ਬਾਈ ਜੀ ਕੀ ਹਾਲ ਚਾਲ ਆ? ਅਮਰਜੀਤ ਗਿੱਲ ਗੁੱਡ ਮਾਰਨਿੰਗ ਜੀ, ਠੀਕ ਠਾਕ ਆ ਬਾਈ। ਤੇ ਇੱਕ ਦੱਸਿਓ ਯਾਰ ਅੱਜ ਹੜਤਾਲ ਮਤਲਬ ਵੀ ਹੈਗੀ ਆ ਤੇ ਪੰਜਾਬ ਦੇ ਵਿੱਚ ਜਾਂ ਕੀ ਹਿਸਾਬ ਹੈਗਾ, ਮੈਨੂੰ ਨਹੀਂ ਪਤਾ ਇਹਦੇ ਬਾਰੇ ਖਬਰ, ਕੱਲ ਟਾਈਮ ਨਹੀਂ ਲੱਗਿਆ ਜਮਾਂ ਹੀ ਯਾਰ ਖਬਰਾਂ ਵੇਖਣ ਦਾ, ਆਪਣੇ ਕੋਲੇ ਕੋਈ ਖਬਰ ਪਹੁੰਚੀ ਨਹੀਂ ਗੀ। ਜਿਹਨੂੰ ਵੀਰ ਭਰਾ ਨੂੰ ਪਤਾ ਜ਼ਰੂਰ ਥੱਲੇ ਕਮੈਂਟ ਕਰਕੇ ਦੱਸ ਦਿਓ ਜੀ।
ਦੀਪੀ ਬੋਪਾਰਾਏ ਗੁਰਦੀਪ ਬਾਈ, ਕੀ ਹਾਲ ਚਾਲ ਆ? ਹੋਰ ਭਰਾ ਠੀਕ ਠਾਕ ਆ ਜੀ? ਲੈ ਬਾਈ ਜਲਦੀ ਤੋਂ ਜਲਦੀ ਪਹੁੰਚੋ ਯਾਰ, ਬੰਦੇ ਇੱਥੇ ਜੇ ਇਕੱਠੇ ਹੋਈ ਜਾਂਦੇ, ਇੰਨੇ ਕ ਬੰਦੇ ਹੀ ਅੱਜ ਲਾ ਲਓ ਹਿਸਾਬ ਕਿਤਾਬ, ਗਿਣਤੀ ਦੇ ਬੰਦੇ ਹੀ ਅੱਜ ਮੰਡੀ 'ਚ। ਤੇ ਤੁਹਾਡੇ ਤੁਹਾਡੇ ਏਰੀਏ ਦੇ ਵਿੱਚ ਕਿੰਨਾ ਕਿੰਨਾ ਰੇਟ ਜਿਹੜਾ ਬਾਈ ਚੱਲੀ ਜਾਂਦਾ, ਜਰੂਰ ਕਮੈਂਟ ਕਰਿਓ ਜੀ, ਹਨਾ। ਤੇ ਅਜਮੇਰ ਭੁੱਲਰ ਰਤਨੇੜੀ ਸਮਾਣਾ, ਗੁੱਡ ਮਾਰਨਿੰਗ ਬਾਈ, ਕੀ ਹਾਲ ਚਾਲ ਆ ਮਹਾਰਾਜ? ਠੀਕ ਆ। ਲੱਕੜਾਂ ਵੇਖੋ ਯਾਰ ਕਿੰਨੀਆਂ ਆਉਂਦੀਆਂ ਮੰਡੀ 'ਚ, ਹੈਂ। ਵੇਖੋ ਇਧਰ ਝਾਤ ਮਰਾਈਏ ਤੁਹਾਨੂੰ ਇੱਕ ਵਾਰੀ। ਲੱਕੜਾਂ ਲੱਕੜਾਂ ਆ ਸਾਰੀ ਇੱਥੋਂ ਲੈ ਕੇ ਨਾ ਮੇਰੇ ਹਿਸਾਬ ਨਾਲ ਆ ਪਹਿਲਾ ਟਰੈਕਟਰ ਖੜਾ ਜਿਵੇਂ, ਇੱਥੋਂ ਲੈ ਕੇ ਹੋ ਉੱਥੋਂ ਤੱਕ ਸਾਰੀ ਮੰਡੀ ਭਰ ਜਾਣੀ ਆ ਬਾਈ। ਤੇ ਨਾਲੇ ਤੁਹਾਨੂੰ ਦੱਸਦੇ ਡੇਲੀ ਹੁੰਦੀ ਆ ਬੋਲੀ, ਇੰਨੀ ਲੱਕੜ ਕੋਟ ਆਉਂਦੀ ਆ, ਇੰਨੀ ਲੱਕੜ ਵਿਕਦੀ ਆ ਬਾਈ, ਲਾ ਲਓ ਹਿਸਾਬ ਕਿਤਾਬ ਡੇਲੀ। ਗੁਰਚਰਨ ਸਿੰਘ ਬਾਈ, ਕੀ ਹਾਲ ਚਾਲ ਹੈ ਜੀ? ਹੋਰ ਠੀਕ ਠਾਕ ਆ? ਗੁਰਮਨ ਸੁਰਿੰਦਰ ਵੜਿੰਗ ਬਾਈ, ਕੀ ਹਾਲ ਚਾਲ ਹੈ ਜੀ? ਠੀਕ ਠਾਕ, ਵਧੀਆ ਭਰਾ ਵਧੀਆ। ਲੈ ਇੱਕ ਹੋਰ ਆ ਗਿਆ ਨਗ। ਲੱਕੜ ਬਹੁਤ ਆਉਂਦੀ ਆ ਬਾਈ ਯਾਰ, ਮੈਨੂੰ ਲੱਗਦਾ ਵੀ ਇਹ ਪੰਜਾਬ ਦੇ ਵਿੱਚ ਕੋਈ ਪਹਿਲੀ ਦੂਜੀ ਮੰਡੀ ਹੋਊਗੀ ਲੱਕੜ ਦੀ ਜਿਹੜੀ ਇੰਨੀ ਲੱਕੜ ਆਉਂਦੀ ਹੈ। ਇੱਕ ਤਾਂ ਫਿਰੋਜ਼ਪੁਰ ਮੈਨੂੰ ਲੱਗਦਾ ਲੱਕੜ ਮੰਡੀ ਹੁੰਦੀ ਆ ਨਾ, ਉੱਥੇ ਪਤਾ ਨਹੀਂ ਆਪਾਂ ਨੂੰ ਕਿੰਨਾ ਕੁ ਮਾਲ ਆਉਂਦਾ। ਕੋਟਕਪੂਰੇ ਮਾਲ ਵੇਖੋ ਤੁਸੀਂ ਆਉਂਦਾ ਯਾਰ। ਹਾਂ, ਆ ਸਾਰੀ ਪਰਾਂ ਮੰਡੀ ਭਰੀ ਆ ਉਹ ਲੱਕੜ ਦਾ, ਇਹ ਹੋਰ ਭਰ ਜਾਣੀ ਹਾਲੇ ਤਾਂ, ਕਿਉਂਕਿ ਇਹਨਾਂ ਦੀ ਬੋਲੀ ਦੇ ਵਿੱਚ ਮੇਰੇ ਹਿਸਾਬ ਨਾਲ 1.5 ਘੰਟਾ ਪਿਆ ਹਾਲੇ, ਤੇ 1.5 ਘੰਟਾ ਪਿਆ ਉਹਦੇ ਕਰਕੇ ਹਾਲੇ ਜਾਣੀ ਮਾਲ ਆਈ ਜਾਂਦਾ। ਤੇ ਤੁਸੀਂ ਲਾ ਲਓ ਹਿਸਾਬ ਵੀ 1.5 ਘੰਟੇ 'ਚ ਕਿੱਥੇ ਜਾਂਦੀ ਗੱਲ। ਸਦਿਆਂ ਮਾਲ ਆਉਣ ਲੱਗ ਜਾਂਦਾ, ਇਹਨਾਂ ਨੇ ਕੋਈ ਝਾੜਨੀ ਝੂੜਨੀ ਹੁੰਦੀ ਹੈ, ਮਿੱਟੀ ਘੱਟਾ ਲੱਗਾ ਹੁੰਦਾ ਲੱਕੜ ਨੂੰ ਹਨਾ, ਕੋਈ ਝਾੜ ਝੂੜ ਕੇ ਛਾਂਟਾ ਛਟਾਈ ਕਰਕੇ ਉਸ ਹਿਸਾਬ ਨਾਲ ਰੱਖਣੀ, ਤਾਂ ਇਹ ਪਹਿਲਾਂ ਆ ਜਾਂਦੇ ਬੰਦੇ ਆਵੇ। ਗੁਰਪ੍ਰੀਤ ਬਰਾੜ ਬਾਈ, ਕੀ ਹਾਲ ਚਾਲ? ਹੋਰ ਠੀਕ ਠਾਕ ਆ ਮਹਾਰਾਜ? ਵਧੀਆ ਬਾਈ, ਵਧੀਆ ਵਧੀਆ ਵਧੀਆ, ਤੁਸੀਂ ਸੁਣਾਓ ਠੀਕ ਆ? ਆ ਵੇਖੋ ਇੱਧਰ, ਇੱਕ ਗੱਲ ਆ ਵੀ ਸਾਰਿਆਂ ਕੋਲੇ ਆਸ਼ੇ ਆ, ਕੋਈ ਹੋਰ ਟਰੈਕਟਰ ਨਹੀਂ ਦੀਂਹਦਾ ਮੈਨੂੰ, ਜਿੰਨੇ ਲੱਕੜਾਂ ਵਾਲੇ ਬੰਦੇ ਆ ਸਾਰਿਆਂ ਕੋਲੇ ਆਸ਼ੇ ਟਰੈਕਟਰ ਆ। ਇਹਦੇ ਕੋਲ ਬਾਈ ਕੋਲੇ ਵੀ ਆਸ਼ਾ, ਇੱਧਰ ਵੀ ਆਸ਼ੇ ਖੜੇ ਹਨ ਉਹ ਸਾਹਮਣੇ। ਖਚਾਈ ਖਚੂਈ ਨੂੰ ਕਹਿੰਦੇ ਤਗੜੇ ਟਰੈਕਟਰ ਯਾਰ ਇਹ, ਚੰਗੇ ਆਸ਼ੇ। ਮਿੱਟੀ ਦੇ ਵੇਖੋ ਤੁਸੀਂ ਜਿਆਦੇ ਜਿਆਦੇ ਆਸ਼ੇ ਰੇਤੇ, ਮਿੱਟੀ ਰੇਤੇ ਦੇ ਆਸ਼ੇ, ਇਹ ਲੱਕੜਾਂ ਤੇ ਆਸ਼ੇ ਹਨਾ, ਸਾਰੇ ਪਾਸੇ ਆਸ਼ੇ ਹੀ ਆਸ਼ੇ। ਤੇ ਆਜੋ ਕਰਾਂ ਦੀ ਇੱਧਰ ਚੱਲਦੇ ਆ ਤੂੜੀ ਵਾਲੇ ਪਾਸੇ ਬਾਈ। ਦੀਪੀ ਬੋਪਾਰਾਏ ਗਰਮਾਨ ਬਾਈ, ਕਮੈਂਟ ਨਾਲ ਦੀ ਨਾਲ ਜਾਰੀ ਰੱਖਿਓ ਯਾਰ। ਅੱਜ ਪਹਿਲਾਂ ਕੀ ਹਾਲ ਆ ਬਾਈ ਬੱਗੂ? ਠੀਕ ਆ, ਵਧੀਆ ਬਾਈ। ਲੈ ਬਾਈ ਬੰਦੇ ਆਉਣੇ ਸ਼ੁਰੂ ਹੋ ਗਏ ਤੂੜੀ ਵਾਲੇ ਬੰਦੇ, ਜਲਦੀ ਤੋਂ ਜਲਦੀ ਪਹੁੰਚ ਜਾ ਕਰੋ ਮੇਰਾ ਵੀਰ ਭਰਾ। ਟਾਈਮ ਤਾਂ ਵੈਸੇ 6:59 ਹੋ ਗਿਆ, ਪਰ 7:05 7 ਤੇ ਅੱਜ ਜਿਹੜੀ ਬੋਲੀ ਕਰਨੀ ਆ, ਛੇਤੀ ਤੋਂ ਛੇਤੀ ਪਹੁੰਚੋ ਮੇਰਾ ਵੀਰ ਭਰਾ। ਇੱਕ ਤੁਹਾਨੂੰ ਹੋਰ ਦੱਸ ਦਿੰਨੇ ਆ, ਅੱਜ ਤੂੜੀ ਦਾ ਰੇਟ ਠੀਕ ਜਿਹਾ ਰਹਿਣ ਵਾਲਾ, ਜਿਹਨੂੰ ਸਸਤੇ ਭਾਅ 'ਚ ਚਾਹੀਦੀ ਨਾ ਤੂੜੀ, ਇਹਦੀ ਅਗਲਾ ਕਹਿ ਦਿੰਦਾ ਯਾਰ ਅੱਜ ਜਾਇਜ਼ ਜਿਹੇ ਰੇਟ ਤੇ ਮਿਲ ਜੂ, ਉਹ ਵੀ ਆ ਜਾਓ ਬਈ ਬੰਦੇ, ਵਧੀਆ ਰੇਟ ਮਿਲ ਜਾਣਾ ਅੱਜ ਤੁਹਾਨੂੰ। ਨੱਪ ਦਿਓ ਰੇ ਜਿਹੜੇ ਸ਼ਹਿਰ ਦੇ ਬੰਦੇ ਵੇਂਹਦੇ ਆ, ਹੁਣ ਆ ਜਾਓ ਟਾਈਮ ਨਾਲ। ਅੱਗੇ ਫੱਕ ਦੀ ਇੰਨੀ ਡਿਮਾਂਡ ਹੁੰਦੀ ਸੀ ਨਾ, ਝੋਨੇ ਦੀ ਫੱਕ, ਤੇ ਦਿਖਣ ਨਹੀਂ ਦਿੰਦੇ ਹੁੰਦੇ ਸੀ ਪਹਿਲਾਂ। ਪਤਾ ਨਹੀਂ ਯਾਰ ਕੀ ਮੰਦਾ ਚੱਲੀ ਜਾਂਦਾ ਸਾਰਾ, ਕਦੋਂ ਦਾ ਝੋਨਾ ਝੋਨਾ, ਉਹਦੀ ਫੱਕ ਵੇਖ ਲਓ ਤੇ ਕਿਹੜੇ ਵੇਲੇ ਕੋਈ ਨਹੀਂ ਚੱਕਦਾ ਇਹਨੂੰ ਯਾਰ ਐਤਕੀ, ਉਵੇਂ ਹੀ ਪਈ ਆ। ਲੈ ਇੱਧਰ, ਇੱਧਰ ਹੜੰਬਾ ਕਣਕ ਵਾਲੇ ਝਾਰ ਝੂਰ ਨੂੰ ਲਾਈ ਜਾਂਦੇ ਆ। ਆ ਪੁਰਾਣੀ ਫੱਕ ਆ, ਇਹ ਕਣਕ ਦੀ ਨਹੀਂ ਗੀ, ਆਹ ਪੁਰਾਣੇ ਝੋਨੇ ਵੇਲੇ ਦੀ ਫੱਕ ਪਈ ਆ, ਉਹ ਉੱਥੋਂ ਲੈ ਕੇ ਲੰਮੀ।
ਆਜੋ ਕਰਾਂ ਦੀ ਬਾਈ। ਹੋਰ ਫਿਰ ਜੱਗੇ, ਚੰਗੇ ਹੀ ਰਹਿਣੇ ਚਾਹੀਦੇ ਆ ਬਹੂ।
ਬੱਗੂ ਆ ਗਿਆ, ਕਾਲੀ ਕਰੀ ਜਾਂਦਾ, ਬੋਲੀ ਕਰ ਛੇਤੀ।
ਹਾਂ, ਗਾਹਕ ਹੈ ਨਹੀਂ ਅੱਜ।
ਠੀਕ ਆ।
ਟਾਈਮ ਹੋਇਆ ਪਿਆ ਨਾ। ਅੱਜ ਯਾਰ ਕੀ ਚੱਕਰ ਬਣ ਗਿਆ ਕੇਵਲ ਕਿ ਅੱਧੇ ਨੂੰ ਐ ਲੱਗਦਾ ਵੀ ਹੜਤਾਲ ਆ। ਕਿੱਥੇ ਸੁਣੀ ਆਵਾਜ਼ ਤੂੰ ਹੜਤਾਲ ਦੀ? ਅੱਛਾ, ਹੋਰ ਜੀ ਠੀਕ ਠਾਕ ਮਹਾਰਾਜ। ਤੂੜੀ ਲੈਣ ਆਏ ਅੱਜ ਫਿਰ, ਹੈਂ?
ਬਹੁਤ ਵਧੀਆ।
ਤੂੜੀ ਲੈਣ ਆਏ ਅੱਜ ਫਿਰ, ਹੈਂ?
ਕੀ ਕਰਿਆ ਕਰ ਅਕਲ ਨੂੰ ਹੈ।
ਉਹ ਖਾਣੇ ਆ।
ਹੋਰ ਪਰਿਵਾਰ ਠੀਕ ਆ ਵੀਰ?
ਵਧੀਆ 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 ਬਾਈ ਵਧੀਆ। ਅੱਜ ਗਾਹਕ ਘੱਟ ਆ ਯਾਰ। ਨਿਕਲਿਆ ਗਾਹਕ ਤਾਂ ਹੈਗਾ, ਦੋ ਤਿੰਨ ਚਾਰ ਬੰਦੇ ਆ ਕੇ ਨਿਕਲਿਆ ਗਾਹਕ। ਹੌਲੀ ਹੌਲੀ ਬਣੂ ਗੱਲ ਨਾ, ਬਣੂਗੀ ਤਾਂ ਨਹੀਂ ਬਣਦੀ। ਹੋਰ ਫਿਰ ਆਹ ਸ਼ਰਟ ਜੀ ਤੇਰੀ ਘੈਂਟ ਲੱਗ ਰਹੀ ਨੇ ਨੰਬਰ ਆ ਯਾਰ, ਮੇਰੀ ਉਹ ਖੁਰਦਰੀ ਆ। ਜਿੱਥੇ ਅੱਟ ਮੁੰਡੇ ਨੇ ਨੀ ਕਿਵੇਂ ਆ ਕਮਾਈ। ਬਸ ਬਸ ਬਸ, ਬਣਾ ਦਿਆਂਗੇ ਗੱਲ, ਕੋਈ ਟੈਨਸ਼ਨ ਨਹੀਂ। ਹਾਂ, ਪਰਵਾਹ ਨਾ ਕਰ। ਆਜੋ ਨੇੜੇ ਜੇ ਚੱਲੀਏ, ਹੋਈ ਜਾਂਦੇ ਇਕੱਠੇ ਹੋਵੇ ਆ, ਮਿੰਟ 'ਚ ਬੋਲੀ ਸਟਾਰਟ ਕਰ ਦੇਣੀ ਇਹਨਾਂ ਨੇ। ਨਹੀਂ ਨਹੀਂ, ਹੋ ਗਏ ਬੰਦੇ ਇਕੱਠੇ, ਹੋ ਗਏ ਹੋ ਗਏ ਹੋ ਗਏ, ਕੇਵਲ ਹੋ ਗਏ ਹੋ ਗਏ ਇਕੱਠੇ। ਹੈਂ, ਕਿਰਨ ਆਵਾਜ਼ ਹੀ ਤਾਂ ਮਾਰ, ਵੇਖੀ ਰੈਲੀ ਇਹਨੂੰ ਇਕੱਠੇ।
ਠੀਕ ਹੈ, ਠੀਕ ਮਾਰ ਕੇ ਆਵਾਜ਼ ਮਾਰ।
ਹੂੰ। ਨਹੀਂ ਨਹੀਂ, ਬੰਦੇ ਤਕੜੇ ਤਕੜੇ ਵਪਾਰੀ ਫਿਰਦੇ ਆ, ਤੂੰ ਦੇਖੀ ਉੱਡਦੀ ਦੇਖੀ ਤੂੜੀ।
ਉਹਦੀ ਬਾਤ ਨਹੀਂ ਆਈ ਕਿਤੇ। ਉਹਨੇ ਫੂਲ ਲਾ ਲੈਣਾ, ਕੁੱਕੜ ਉਹਦੇ ਬੰਦਾ ਦੇਣ ਲੱਗ ਜਾਂਦੇ।
ਚੱਲ ਉਹਨੇ ਮੋਚਰ ਮੋਚਰ ਕਰੀਏ ਚੱਕ।
ਆ ਗਿਆ ਤਾਂ ਇਹ ਕੁੱਕੜ।
ਨਹੀਂ, ਉਹ ਆਵਾਜ਼ ਨਹੀਂ ਮਾਰੀ ਤੂੰ ਹਲੇ, ਉਹ ਆਵਾਜ਼ ਉਹ ਬਈ ਆਜੋ ਵਾਲੀ।
ਉਹ ਆਵਾਜ਼ ਮਾਰ ਨਹੀਂ ਲੱਗਾ ਸੀ ਮੈਂ, ਕੁੱਕੜ ਆ ਗਿਆ
ਟਾਈਮ ਹੋ ਗਿਆ।
ਹੋਰ
ਤਾਂ
ਟਾਈਮ ਤਾਂ ਉੱਤੇ ਹੀ ਹੋਇਆ ਪਿਆ 1-2 ਮਿੰਟ ਮੈਨੂੰ ਲੱਗਦਾ।
ਆ ਗਿਆ।
ਨਹੀਂ ਨਹੀਂ, ਬਣ ਜਾਊ ਗੱਲ।
ਵਾਟਰ ਕੂਲਰ ਰੱਖਦਾ ਬੰਦਿਆਂ ਦਾ ਨਾਲ ਹੈ। ਆ ਕਿਹਦੀ ਹੈ ਬਈ ਟਾਲੀ? ਆਪਣੀ ਆ ਮਗਰ ਲਾਇਆ ਬਈ ਤੂੜੀ ਅੱਗੋਂ ਲਿਆ ਤੂੰ।
ਬਾਈ ਇੱਥੋਂ ਹੀ ਸਾਰਦਾ ਸੀ, ਆਵੇ ਮੋਰੇ ਜੇ ਚੋਂ ਇੱਥੋਂ ਹੀ ਤੂੰ ਕੱਢ ਲਾ।
ਨਿਕਲਦਾ ਹੋਊ, ਨਿਕਲ ਆਊ।
ਹਾਂ, ਕੁੱਕੜਾਂ ਨੂੰ।
ਬੋਲੋ ਬਾਈ। ਰਹਿਣ ਦੇ ਬਸ। ਜਾਣੀ ਆ ਜਾ।
ਬੋਲੋ ਬਾਈ। ਲੈਣੀ ਤੂੰ? ਇਹਦਾ 200 ਰੁਪਿਆ, 200 ਰੁਪਿਆ, 200, 200, 200। ਹਾਂ ਵੀ।
5 ਕਰ ਦੇ।
5, 10, 15, 20, 220 ਰੁਪਏ।
15 ਕਰ ਦੇ। ਦੇ ਦੇ ਇਹਨੂੰ।
ਬੋਲਣਾ ਬਾਈ ਕਿ ਨਾ? 220 ਰੁਪਏ ਅੰਕਲ ਜੀ।
ਲੈ ਬਾਈ, ਲੈ ਬਾਈ, ਪਹਿਲੀ ਟਰਾਲੀ ਦਾ ਰੇਟ ਜਿਹੜਾ 220 ਰੁਪਏ ਹੋਇਆ ਬਾਈ, 220 ਰੁਪਏ ਜੀ ਪਹਿਲੀ ਟਰਾਲੀ ਦਾ ਰੇਟ। ਇਹ ਸੀਗੀ ਜਾਲੀ ਵਾਲੀ ਟਰਾਲੀ ਜੀ, ਹਨਾ, ਖੁੱਲੀ ਤੂੜੀ ਜਿਹਨੂੰ ਕਹਿੰਦੇ ਆ। ਆ ਜਾਓ ਕਰਾਂ ਦੀ 2 ਨੰਬਰ ਟਰਾਲੀ ਬਾਈ।
ਆਪਣੀ ਆ ਬਈ। ਬੋਲੋ ਬਾਈ। ਬੋਲ ਬੋਲ ਸਰ ਜੀ।
ਰਾਤ ਦੇ 200 ਤੇ ਰੱਖ।
200, 200, 200, 5, 10, 15, 215, 20, 25, 30, 35, 235। ਬੋਲਣਾ ਬਾਈ ਕਿ ਨਾ? ਹੈਲੋ। 235 ਰੁਪਏ ਬਾਈ ਜੀ।
ਲੈ ਬਾਈ, ਲੈ ਬਾਈ, ਇਧਰ ਜੱਗਾ ਤਾਂ ਚੱਲਿਆ ਕਹਿੰਦੇ ਟਾਈਮ ਨਾਲ। 235 ਰੁਪਏ ਜਿਹੜਾ ਰੇਟ ਦੂਜੀ ਟਰਾਲੀ। ਚੱਲਿਆ ਫਿਰ ਤੂੰ ਨਾਲ? ਹਾਂ। ਲੈ ਬਾਈ, ਤੀਜੀ ਟਰਾਲੀ ਆ ਜਾਓ। 220, 235।
ਰੇਟ ਕਿਹੜਾ ਆਪਣੇ ਡਾਕਟਰ ਦਾ?
ਓਏ ਹੋਏ ਹੋਏ ਹੋਏ। ਤੂੜੀ ਯਾਰ ਭਰੀ ਜਾਂਦੀ।
ਉਹ 260, 70। ਚੰਗਾ, ਚੰਗਾ।
ਨਾਲ ਹੀ ਬਹਿਣਾ।
ਦੋ ਭੇਜ ਦੇਣਾ ਚੰਗਾ।
ਚੱਕ। ਆ ਗਏ ਗਾਹਕ।
ਬੋਲੋ ਬਾਈ। ਆ ਜਾ, ਆ ਜਾ, ਨੇੜੇ ਆ ਜਾ। 200 ਰੁਪਿਆ, 200, 200।
5 ਕਰ ਦੇ।
5, 10, 15, 20, 25, 30, 230 ਰੁਪਏ, 35, 35 ਰੁਪਏ ਬੋਲਣਾ ਜੀ ਨਾ?
15 ਕਰ ਦੇ। 25 ਕਰ ਦੇ। ਦੇ ਦੇ।
235।
ਰੁਪਏ ਬਾਈ ਆ ਜਾ ਰੇ।
235 ਰੁਪਈਏ ਬਾਈ। ਯਾਰ ਬ੍ਰੇਕ ਲੱਗ ਜਾਂਦੀ ਆ, ਹੈਂਡ ਬ੍ਰੇਕ ਖਿੱਚਿਆ ਜਾਂਦਾ 235 ਦੇ, ਪਤਾ ਨਹੀਂ ਕੀ ਚੱਕਰ ਆ, ਪੰਡਾਂ ਵਾਲੀ ਤੂੜੀ ਦਾ ਰੇਟ ਜਾਨੀ 235 ਰੁਪਈਏ ਬਾਈ। ਅੱਜ ਰੇਟ ਜਿਹੜੇ ਮੰਦੇ ਰਹਿ ਗਏ ਜੀ ਜਮਾਂ ਹੀ।
200 ਰੁਪਿਆ ਕਿਹਦੀ ਆ ਬਾਈ? 200, 200, 5, 10, 15, 20, 25, 30, 35, ਜਰਾ ਛੋਟਾ ਨਾਗਾ 35 ਰੁਪਏ, 40, 45, 245 ਬੋਲਣਾ ਕਿ ਨਹੀਂ? 245 ਰੁਪਏ ਬਾਈ।
245 ਰੁਪਈਏ ਬਾਈ। ਲੈ ਬਾਈ ਰੇਟ ਥੋੜਾ ਜਿਹਾ ਰਿਸਕ ਆ, 10 ਰੁਪਈਏ। 235 ਚੱਲੀ ਜਾਂਦਾ ਸੀ ਪਹਿਲਾਂ ਸਿਰਾ ਰੇਟ, ਹੁਣ ਹੋ ਗਿਆ 245 ਰੁਪਈਏ ਜੀ। ਆ ਜਾਓ ਕਰਨ ਦੀ ਅਗਲੀ ਟਰਾਲੀ ਬਾਈ। ਓਹੋ, ਅੱਜ ਤਾਂ ਹਵਾ ਹੀ ਯਾਰ ਬਾਹਲੀ ਵਗੀ ਜਾਂਦੀ ਹੈ ਚੰਗੀ, ਪਰ ਤੂੜੀ ਬਾਹਲੀ ਉੜਦੀ ਆ। ਹੋਰ ਫਿਰ ਵੇਖੀ ਮਾੜਾ ਜਿਹਾ ਬਾਹਲੀ ਨਾ ਉਡਾ ਦੀਂ ਕਦੇ, ਅੱਜ ਹਵਾ ਵੀ ਬਾਹਲੀ ਆ।
ਹਾਂਜੀ ਬੋਲੋ। 200, 5, 15, 25, 35, 250 ਬੋਲਣਾ ਬਾਈ ਕਿ ਨਾ? 250 ਰੁਪਏ ਬਾਈ ਜੀ।
250 ਰੁਪਈਏ ਨੂੰ ਜਿਹੜੀ ਬਾਈ ਆਹ ਤੂੜੀ ਵੇਖ ਗਈ ਜਿੱਲਾ ਬਾਈ। 10 ਰੁਪਈਏ ਹੋਰ ਵੱਧ ਗਿਆ, ਪਹਿਲਾਂ 235 ਸੀ, 45 ਹੋ ਗਿਆ, ਫਿਰ 5 ਰੁਪਈਏ ਹੋਰ ਵੱਧ ਗਿਆ। 250 ਰੁਪਈਏ ਨੂੰ ਜਿਹੜੀ ਤੂੜੀ, 5 5 10 10 ਕਰਕੇ ਰੇਟ ਜਿਹੜੇ ਗਾਂਹ ਤੱਕ ਵਧੀ ਜਾਂਦੇ ਆ। ਬਾਕੀ ਦੇਖਦੇ ਆ ਬਾਈ ਕੇਵਲ ਨੂੰ ਫੋਨ।
ਆ ਕਰੋ ਕਰ ਸੇ ਮੈਂ ਗੱਲ। ਹੈਲੋ।
ਨਹੀਂ ਖੁੱਲੀ ਆ ਕਿ ਪੰਡੀਆਂ ਹੀ ਆ?
250, ਹਾਂ ਪੰਡਾ ਹੀ ਪੰਡਾ ਪੰਡਾ।
ਬੋਲੋ ਜੀ, ਮਾਲਕ ਸਾਹਿਬ ਖੜੇ ਹੈ। ਹਾਂ ਹਾਂਜੀ ਬੋਲੋ ਜੀ। 200, 200, 5, 10, 15, 215 ਬੋਲਣਾ ਕਿ ਨਹੀਂ ਹੈ?
20,
20 ਰੁਪਏ, 25 ਰੁਪਏ, 30 ਰੁਪਏ, 35, 35 ਬੋਲਦਾ ਕੋਈ?
30।
40 ਕਿੱਥੇ ਜਾਣੀ ਵੀਰੇ? ਬਾਈ ਦੇਵੀ ਵਾਲੇ ਜਾਏਗਾ।
ਦੇਵੀ ਵਾਲੇ 300 ਰੁਪਇਆ ਕਿਰਾਇਆ ਲਾ ਦੂਗਾ ਬਾਈ। ਕਿੰਨੇ ਸੀ? 40, 40, 240 ਬੋਲਣਾ ਕਿ ਨਹੀਂ? 45, 45 ਬੋਲਦਾ ਕੋਈ? 245 ਸ਼ਹਿਰ ਦੀ ਲਾ ਦੇ ਬਾਈ।
245 ਰੁਪਏ ਲਾ ਬਾਈ, 245 ਰੁਪਏ ਆਹ ਰੇਟ ਹੋ ਗਿਆ ਜੀ। ਆ ਜਾਓ ਬਾਈ ਅਗਲੀ ਟਰਾਲੀ। ਤਿੰਨ ਨਗ ਰਹਿ ਗਏ ਬਾਈ।
ਇਹ ਮਾਲਕ ਹੈ, ਇਹਨੂੰ ਪੈਸੇ ਨਹੀਂ ਦੇਣੇ, ਪੈਸੇ ਦੇਣੇ ਨਹੀਂ ਇਹਨੂੰ।
ਕੀ ਹਾਲ ਆ ਬਾਈ?
ਆ ਜਾਓ ਫਿਰ।
ਦਿੰਦੇ ਠੀਕ ਆ।
50।
ਗੈਸਟਾਂ ਨਾਲ ਕੀ ਦਿੰਦੇ ਹੀ ਨਹੀਂ।
ਤੂੜੀ ਲਿਆਂਦੀ ਕਿ ਸ਼ੁਗਲ ਮੇਲਾ? ਕੱਲਾ ਕੱਲਾ ਸ਼ੁਗਲ ਮੇਲਾ।
ਬੰਦਾ ਗਿਆ।
ਹਾਂ, ਸਹੀ ਆ, ਕਰਦੇ ਆ।
ਨੂੰ ਵੀ ਦਿਓ ਇੱਕ ਟਰਾਲੀ ਅੱਜ ਯਾਰ।
ਇਹਨੂੰ ਇਹ ਸਪੀਕਰ ਇਹ ਥੋੜੇ ਡਾਊਨ ਹੈ,
ਆਹ ਸੇਠ ਖੜਾ ਵੇ। ਡਾਊਨ ਸਪੀਕਰ ਦੀ ਬੜੀ ਬੈਟਰੀ ਚਾਰਜ ਕਰੋ।
ਝਰ ਝਰ ਕਰਦਾ ਹੈ। ਕਿਹਦੀ ਆ ਬਾਈ?
ਦੋਨੇ ਆਪਣੀਆਂ ਹੀ ਕੇਵਲ।
ਬੋਲੋ ਜੀ।
ਮਾਈਕ ਕਿਆ ਕਰੋ ਹੁਣ, ਸਪੀਕਰ ਨਾਲ
ਅੱਛਾ ਮੈਂ ਬੋਲੋ ਜੀ, ਬੋਲੋ। ਹੈ 235 ਯਾਰ, 35 ਰੁਪਏ। ਹਾਂ, 40 ਰੁਪਏ, 240 ਰੁਪਏ ਬੋਲਣਾ ਬਾਈ ਕਿਨੇ? 45 ਰੁਪਏ ਜਾਓਗੇ ਬਾਈ ਦੇਵੀ ਵਾਲੇ?
ਲਾ ਦੇ, ਲਾ ਦੇ।
45 ਰੁਪਏ ਬੋਲਾਂਗੇ ਨਾ? 245 ਰੁਪਏ ਬਾਈ।
ਲੈ ਬਾਈ, 245 ਰੁਪਏ ਆਹ ਰੇਟ ਵਗ ਗਿਆ ਅੱਜ ਸਿਰਾ ਰੇਟ ਹੀ ਬਾਈ 245, 250 ਰੁਪਏ ਅੱਜ ਸਿਰਾ ਰੇਟ ਚੱਲ ਰਿਹਾ ਜੀ। ਆ ਜਾਓ ਕਰਾਂ ਦੀ। ਜਾਲੀ ਵਾਲੀ ਟਰਾਲੀ 'ਚ ਤੂੜੀ ਕਿੰਨੀ ਹੁੰਦੀ ਹੈ? ਬਾ ਹੁੰਦੀ ਬਈ 7 ਕੁਇੰਟਲ।
50 ਰੁਪਏ ਲੈ ਲਈ ਬਾਈ। ਕਿਹਦੀ ਆ ਇਹ?
ਆਪਣੀ।
ਬੋਲੋ ਵੀ।
ਟਰਾਲੀ ਲਾ ਆਈ ਆ। ਆ ਲੈ ਜਾ।
ਹਾਂ ਬਾਈ, 235 ਰੁਪਏ, 35 ਰੁਪਏ ਬੋਲਣਾ ਕਿ ਨਾ?
ਉਹ ਤੁਸੀਂ ਤਾਂ ਡੋਡੀ ਲਾਉਣੀ ਆ।
40 ਰੁਪਏ, 40 ਬੋਲਦਾ ਕੋਈ? 240 ਰੁਪਏ ਜੀ।
ਲੈ ਬਾਈ, ਆ ਵਗ ਗਈ ਬਾਈ 240 ਰੁਪਏ। ਲਾਸਟ ਟਰਾਲੀ ਰਹਿ ਗਈ ਬਾਈ ਜਾਲੀ ਵਾਲੀ, ਜਾਲੀ ਵਾਲੀ ਟਰਾਲੀ। ਆ ਜਾਓ ਕਰਾਂ ਦੀ, ਇਹਦਾ ਰੇਟ ਵੇਖੀਏ। 250 ਰੁਪਏ ਅੱਜ ਜਿਹੜਾ ਸਿਰਾ ਰੇਟ ਚੱਲਿਆ ਤੇ ਸਾਰੀਆਂ ਤੂੜੀਆਂ ਬਾਈ, ਸਾਰੀ ਤੂੜੀ ਅੱਜ 240, 45, 40, 45, ਜਿੰਨੀ ਵੀ ਤੂੜੀ ਸੀਗੀ ਸਾਰੀ ਇਹੀ ਰੇਟ ਵਿਕੀ ਆ। ਤੇ ਜਾਲੀ ਵਾਲੀ ਟਰਾਲੀ ਦੇਖਦੇ ਆ ਜੀ ਕੀ ਰੇਟ ਵਿਕਦੀ ਹੈ। ਇੱਕ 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 ਟਰਾਲੀ ਘੱਟ ਰਹੀ ਸੀ ਜਿਹੜੀ ਸ਼ੁਰੂ ਦੇ ਵਿੱਚ ਖਣੀ 220 ਕੁ ਰੁਪਏ ਜਿਹੜੀ ਵਿਕੀ ਆ, ਉਦੋਂ ਬਾਅਦ 240, 45, 40, 45, ਕਿਉਂਕਿ ਪੰਡਾ ਵਾਲੀ ਤੂੜੀ ਸੀਗੀ ਬਾਈ ਸਾਰਿਆਂ ਦੀ। ਜਿੰਨੀ ਬੋਲੀ ਲੱਗੀ ਆ ਸਾਰੀ ਪੰਡਾ ਵਾਲੀ ਤੂੜੀ ਸੀ। ਜਾਲੀ ਵਾਲੀ ਟਰਾਲੀ ਵਾਲੀ ਤੂੜੀ ਦਾ ਰੇਟ ਜਿਹੜਾ ਡਾਊਨ ਰਹਿ ਜਾਂਦਾ ਜੀ। ਲੈ ਬਈ ਇੱਕ ਟਰਾਲੀ ਜਿਹੜੀ ਜਾਲੀ ਵਾਲੀ ਟਰਾਲੀ ਰਹਿ ਗਈ ਹੈ ਜੀ, ਇਹਦਾ ਰੇਟ ਵੇਖਦੇ ਆ। ਤਲਵੰਡੀ ਦਿਲ ਵਾਲੇ ਜਾਲੀ ਵਾਲੀ ਟਰਾਲੀ 'ਚ ਤੂੜੀ ਕਿੰਨੀ ਹੁੰਦੀ ਹੈ ਜੀ? ਦੱਸੋ ਜੀ। 7 ਕੁਇੰਟਲ ਬਾਈ, 7 ਕੁਇੰਟਲ, 6.5, 7, 7.25 ਬਾਈ ਇੱਥੇ ਕਿਤੇ ਹੁੰਦੀ ਆ ਨਾ। ਆ ਜਾਓ ਕਰਾਂ ਦੀ ਬਾਈ ਅਗਲੀ ਟਰਾਲੀ।
ਲੱਕੜਾਂ ਲੱਕੜਾਂ ਮੈਂ ਆ ਜਾ ਕਰਾਂ ਲੈਣ ਬਣਾਉਣਾ ਰੇਲ ਅੱਜ ਕਰਾਂ।
ਕੀ ਹੋ ਗਿਆ ਮੂੰਹ ਤੇ?
ਇਹਦਾ ਭਰਜਾਈ ਤੋਂ ਗਾਲਾਂ ਦਵਾਉਣੀਆਂ ਤੈਨੂੰ।
ਮੂੰਹ ਤਾਂ ਡਿੱਗ ਗਿਆ ਯਾਰ।
ਮੈਂ ਤੈਨੂੰ 150 ਤੂੜੀ ਨਹੀਂ ਲਈ ਇਹਨੇ, ਦੋ ਟਰਾਲੀਆਂ ਮੋੜਤੀਆਂ ਨੇ।
ਹਾਂ
ਵੇਖੀ ਪੈਂਦੀਆਂ ਤੇਰੇ। ਪੰਡ ਚਕਾਏਗਾ ਬਾਈ?
ਪਿੰਦਾ
ਪੰਡ ਚਕਾਏਗਾ ਨਾਲ ਹੈ?
ਪੰਜ ਤਾਂ ਚੁਕਾਉਣੀ ਪੈਣੀ ਹੈ।
ਬੰਦ ਤਾਂ ਚੁਕਾਉਣੀ ਪੈਣੀ ਆ ਇਹ ਤਾਂ।
ਪੰਡ ਚਕਵਾ ਦੀ।
ਹਾਂ, ਬੰਦਾ ਲੈ ਜਾ।
ਬੰਦਾ ਲੈ ਜੀ। ਹਾਂਜੀ ਬੋਲੋ, ਪੰਡ ਚਕਾਊਗਾ? ਹਾਂ ਬੰਮੇ।
ਢੇਰੀ ਕਰਦੇ 2 ਰੁਪਏ ਲੈ ਲਈ।
ਹੈ?
ਢੇਰੀ ਕਰਦੇ 2 ਰੁਪਏ ਲੈ ਭੇਜ ਦੇ।
ਹੱਲਾ ਤੇਰੀ ਵਾਲਾ ਠੀਕ ਆ ਕੰਮ।
200 200 ਰੁਪਿਆ।
ਢੇਰੀ ਕਰਦੀ।
ਕੋਈ ਚੁਕਾਉਣ ਵਾਲਾ ਵੀ ਹੋਊਗਾ, ਉਹ ਚੁਕਾ ਦੂਗਾ, ਕੋਈ ਨਹੀਂ ਜੇ ਕੋਈ ਦਊਗਾ ਤਾਂ।
ਨਹੀਂ, ਢੇਰੀ ਕਰਦੇ ਵਾਂ।
ਓਏ ਤੂੰ ਤਾਂ ਢੇਰੀ ਕਰਾ ਲੇਂਗਾ ਕਿ ਇਹਨੇ ਢੇਰੀ ਨਾ ਕਰਾਈ ਫੇਰ।
ਹਾਂ।
ਦੇ ਦੇ।
ਚੱਲ ਚੱਲ ਕਿਹੜਾ ਬੋਲੀ ਦਾ ਉਹ 200।
205, 205,
ਨੌ ਆਂਦਾ ਤੇ ਆਇਓ।
10, ਆਹੋ 210। ਬੋਲਾਂ ਬਾਈ ਨੇ। 15, 20, 220 ਰੁਪਏ, 220 ਰੁਪਏ ਦੋ ਪੈਸੇ ਮੰਡੇ
ਪੰਜ।
ਲੈ ਬਈ ਵੇਖੀ ਬਾਈ 200 ਤੇ 20 ਰੁਪਈਏ।
ਹਰੀਨੋਂ ਵਾਲੇ ਫਾਟਕ ਕੋਲੇ।
ਲੈ ਬਾਈ 220 ਰੁਪਈਏ ਰੇਟ ਜਿਹੜਾ ਇਹ ਤੂੜੀ ਦਾ ਹੋ ਗਿਆ ਜੀ। ਤੇ ਤੁਹਾਨੂੰ ਦੱਸ ਦਿੰਦੇ ਵੀ ਜਾਲੀ ਵਾਲੀ ਟਰਾਲੀ ਵਾਲੀ ਤੂੜੀ ਵਿਕੀ ਆ 220 ਰੁਪਈਏ, ਚਾਹੇ ਉਹ ਮੂਹਰੇ ਖੜੀ ਸੀ ਟਰਾਲੀ, ਚਾਹੇ ਉਹ ਪਿੱਛੇ ਖੜੀ ਸੀ। ਤੇ ਜਿਹੜੀ ਆ ਗਈ ਪੰਡਾਂ ਵਾਲੀ ਤੂੜੀ ਦਾ ਰੇਟ, ਉਹਦਾ ਵਿਕਿਆ ਜੀ 240 45 ਰੁਪਈਏ, ਜਾਣੀ 20 ਰੁਪਈਏ ਦਾ ਫਰਕ ਜਿਹੜਾ ਰੇਟ ਮਗਰ ਪੈ ਜਾਂਦਾ ਜੀ। ਤੁਸੀਂ ਲਾ ਲਿਆ ਕਰੋ ਹਿਸਾਬ ਕਿਤਾਬ ਬਾਈ। ਪਰ ਇਹਦੇ 'ਚ ਤੂੜੀ ਵੀ ਜਿਹੜੀ 6-7 ਕੁਇੰਟਲ ਹੁੰਦੀ ਹੈ ਇਹਦੇ 'ਚ ਜਾਲੀ ਵਾਲੀ 'ਚ, ਪੰਡਾਂ ਵਾਲੀ 'ਚ ਤੂੜੀ ਹੁੰਦੀ ਆ 12 13 ਕੁਇੰਟਲ, 12 ਹੋਵੇ 13 ਹੋਵੇ, ਜਿਹੜੀ ਜਮਾਂ ਡੱਕ ਕੇ ਭਰੀ ਹੁੰਦੀ ਆ ਉਹਦੇ 'ਚ ਹੋ ਜਾਂਦੀ 14 15 16 ਹਨਾ। ਤੇ ਪਰ ਔਨ ਐਵਰੇਜ ਜਿਹੜੀ ਤੂੜੀ ਪੰਡਾਂ ਵਾਲੀ ਹੁੰਦੀ ਆ 12 13 ਕੁਇੰਟਲ ਦੇ ਨੇੜੇ ਤੇ ਬਾਈ, ਤੇ ਜਾਲੀ ਵਾਲੀ ਨਾਲੋਂ ਦੁੱਗਣੀ ਹੁੰਦੀ ਆ ਯਾਰ, ਲਾ ਲਓ ਹਿਸਾਬ। ਬਾਲ ਬਹਾਦਰ ਸਿੰਘ ਬਾਈ ਕੀ ਹਾਲ ਚਾਲ ਆ? ਤਲਵੰਡੀ ਪੁਰਦਿਲ ਵਾਲੇ ਨਡਾਲਾ ਤੋਂ ਵੀਰ ਕੀ ਹਾਲ ਚਾਲ ਆ? ਲੱਕੜ ਦਾ ਕੀ ਰੇਟ? ਲੱਕੜ ਦਾ ਰੇਟ ਨਹੀਂ ਬਾਈ ਆਪਾਂ ਨੂੰ ਪਤਾ ਯਾਰ। ਕਰਨਵੀਰ ਸਿੱਧੂ ਕਿਹੜਾ ਪਿੰਡ ਆ? ਤਲਵੰਡੀ ਕਿਹੜਾ ਪਿੰਡ ਆ ਗਿਆ? ਪੱਡੇ ਵਾਲੀ। ਪੰਡਾਂ ਵਾਲੀ ਤੂੜੀ ਚ ਕਿੰਨੀ ਹੁੰਦੀ ਹੈ? ਦੱਸ ਤਾਂ ਬਾਈ, ਪੰਡਾਂ ਵਾਲੀ ਤੂੜੀ ਚ ਹੁੰਦੀ ਆ 12 13 14 ਕੁਇੰਟਲ ਹਨਾ। ਲਖਵਿੰਦਰ ਸਿੰਘ ਦਿਓਲ ਡੇਰਾ ਬਾਬਾ ਨਾਨਕ ਭਰਾ ਕੀ ਹਾਲ ਚਾਲ ਹੈ ਜੀ ਮਹਾਰਾਜ? ਤੇ ਲਓ ਬਾਈ ਸਾਰੀ ਤੂੜੀ ਜਿੰਨੀ ਆਈ ਸੀਗੀ ਵਿਕ ਗਈ ਆ ਬਾਈ, ਕੋਈ ਨਹੀਂ ਨਗ ਰਹਿ ਗਿਆ ਜੀ। ਇੱਧਰ ਸਾਹਮਣੇ ਦੇਖ ਸਕਦੇ ਹੋ ਤੁਸੀਂ। ਪਰ ਰੌਣਕ ਸ਼ੌਣਕ ਬਹੁਤ ਆ ਯਾਰ ਮੰਡੀ 'ਚ ਅੱਜ। ਅੱਜ ਤਾਂ ਮੈਂ ਨਾ ਯਾਰ ਹਵਾ ਹਵਾ ਜੀ ਵਗੀ ਜਾਂਦੀ ਆ, ਪਰ ਤੂੜੀ ਵਾਲਾ ਕੰਮ ਹੈ ਜਾਂ ਵੀ ਇਹੋ ਜੀ ਹਵਾ ਤੂੜੀ ਵਾਲਿਆਂ ਨੂੰ ਬੰਦਿਆਂ ਨੂੰ ਨਹੀਂ ਲੋਟ ਆਉਂਦੀ। ਕੋਈ ਲੱਕੜ ਲੁੱਕੜ ਵੇਚਣੀ ਆ, ਸਬਜ਼ੀ ਸੁਬਜ਼ੀ ਵੇਚਣੀ ਆ, ਉਹਨਾਂ ਨੂੰ ਨਜ਼ਾਰਾ, ਪਰ ਤੂੜੀ ਵਾਲਿਆਂ ਨੂੰ ਔਖਾ ਬਹੁਤ ਹੋ ਜਾਂਦਾ ਬਈ। ਤੂੜੀ ਉੜਦੀ ਬਹੁਤ, ਜੇ ਖੁੱਲੀ ਟਰਾਲੀ ਵਾਲੀ ਹੋਵੇ ਤਾਂ ਬਸ ਫਿਰ ਤਾਂ ਘਰ ਭਰ ਦੂਗੀ। ਆ ਜਿਵੇਂ ਹੁਣ ਆਹ ਲਾਉਣੀ ਪਊਗੀ ਨਾ, ਇਹ ਵੇਖਿਓ ਤੁਸੀਂ ਕਰਾਂ ਦੀ ਉੱਠਦੀ ਇਹਦਾ। ਅੰਗਰੇਜ਼ ਔਲਖ ਬਾਈ ਕੀ ਹਾਲ ਚਾਲ ਆ? ਬਲਦੇਵ ਸਿੰਘ ਸੰਧਵਾਂ ਬਾਈ ਕੀ ਹਾਲ ਚਾਲ ਹੈ ਜੀ?
ਗੁਰਮੇਲ ਮੱਲੀ ਕੀ ਵਾਲਾ, ਵਧੀਆ ਬਾਈ, ਵਧੀਆ ਵਧੀਆ। ਸੁਰਿੰਦਰ ਬਣੰਗ, ਦੀਪੀ ਬੋਪਰ ਰਾਏ। ਬਾਕੀ ਕਈਆਂ ਦੇ ਕਮੈਂਟ ਰਹਿ ਜਾਂਦੇ ਵੀਰ ਭਰਾ, ਗੁੱਸਾ ਜਮਾ ਨਹੀਂ ਕਰਨਾ ਕਿਉਂਕਿ ਕਮੈਂਟ ਕਾਫੀ ਆ ਜਾਂਦੇ ਬਾਈ ਹਨਾ, ਸਾਰੇ ਪੜ੍ਹਨੇ ਪੋਸੀਬਲ ਹੀ ਨਹੀਂ ਯਾਰ, ਵਿੱਚ ਵਿੱਚ ਬੋਲੀ ਚੱਲਦੀ ਰਹਿੰਦੀ ਆ। ਤੇ ਰੇਟ ਮਿੱਤਰੋ ਅੱਜ ਤੁਹਾਨੂੰ ਦੱਸਦੇ ਆ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜਰੂਰ ਕਰਦੇ ਕਰਿਆ ਕਰੋ। ਚੈਨਲ ਸਬਸਕ੍ਰਾਈਬ ਨਹੀਂ ਕਰਦੇ ਵੀਰ ਭਰਾ, ਦੇਖ ਲੈਂਦੇ ਵੀਡੀਓ, ਚੈਨਲ ਸਬਸਕ੍ਰਾਈਬ ਕਰਕੇ ਜਰੂਰ ਜਾਇਓ ਜੀ ਮੇਰਾ ਵੀਰ ਭਰਾ। ਧੰਨਵਾਦ ਜੀ।